ਟਰੈਕਟਰ ਤੂੰ ਵੀ ਨਹੀਂ ਕੱਢਿਆ?
ਗੱਡੀ ਵੀ ਘਰੇ ਖਲੋਤੀ ਯਾਰ, ਮੈਂ ਗਿਆ ਨਾ ਕਹਿੰਦੇ ਬਾਅਦ
ਜਾ ਓਏ।
ਤੁਹਾਨੂੰ ਉਦੋਂ ਜਾਂਦੇ ਪਾਣੀ ਵੱਧ
ਜਾ ਯਾਰ। ਉਹ ਦੱਸਦਾ ਨਹੀਂ।
ਇਹ ਹੜ੍ਹਾਂ ਨਾਲ ਘਿਰੇ ਹੋਏ ਬਾਊਪੁਰ ਮੰਡ ਦੇ ਹਾਲਾਤ ਨੇ, ਜਿੱਥੇ ਪਾਣੀ ਬਹੁਤ ਵੱਧ ਗਿਆ ਹੈ। 2,30,000 ਤੋਂ ਵਧੇਰੇ ਕਿਊਸਕ ਪਾਣੀ ਬਿਆਸ ਦਰਿਆ ਵਿੱਚ ਵਗ ਰਿਹਾ ਹੈ। 28 ਤਰੀਕ ਦੀ ਇਹ ਰਿਪੋਰਟ ਹੈ ਅਤੇ ਇੱਥੇ ਘਿਰੇ ਹੋਏ ਲੋਕਾਂ ਨੂੰ ਬਾਹਰ ਕੱਢਣ ਦਾ ਕੰਮ ਹੁਣ ਚੱਲ ਰਿਹਾ ਹੈ। ਪਸ਼ੂਆਂ ਨੂੰ, ਲੋਕਾਂ ਨੂੰ ਬਾਹਰ ਲਿਜਾਂਦਾ ਜਾ ਰਿਹਾ ਹੈ। ਲੋਕ ਆਪਣਾ ਸਮਾਨ ਲੈ ਕੇ ਵੀ ਬਾਹਰ ਆ ਰਹੇ ਨੇ। ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ। ਹਾਲਾਤ ਤੁਸੀਂ ਦੇਖ ਰਹੇ ਹੋ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਉਹ ਸਵੇਰ ਤੋਂ ਹੀ ਦੇਰ ਰਾਤ ਤੱਕ ਲਗਾਤਾਰ ਇਸ ਇਲਾਕੇ ਵਿੱਚ ਰਹਿ ਰਹੇ ਨੇ ਅਤੇ ਹਰ ਲੋੜਵੰਦ ਤੱਕ ਕੋਈ ਚੀਜ਼ ਦੀ ਲੋੜ ਹੈ, ਤਰਪਾਲ ਦੀ ਲੋੜ ਹੈ, ਕੋਈ ਪ੍ਰਸ਼ਾਦੇ ਪਾਣੀ ਦੀ, ਪੀਣ ਵਾਲੇ ਪਾਣੀ ਦੀ ਲੋੜ ਹੈ, ਉਹ ਪਹੁੰਚਾ ਰਹੇ ਆ ਅਤੇ ਜਿਨ੍ਹਾਂ ਲੋਕਾਂ ਨੇ ਬਾਹਰ ਆਉਣਾ ਹੈ, ਉਹਨਾਂ ਨੂੰ ਬਾਹਰ ਵੀ ਲੈ ਕੇ ਆ ਰਹੇ ਆ। ਹਰ ਸੰਭਵ ਤਰੀਕੇ ਨਾਲ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ।
ਹੋਰ ਸੁਣਾ ਵੀ ਕਿੱਦਾਂ?
ਬਸ ਇਹ ਸੁਹਾਗਾ ਹੀ ਗੜੀ।
ਤੁਹਾਨੂੰ ਉਦੋਂ ਦੇ ਕਹੀ ਜਾਂਦੇ ਪਸ਼ੂ ਕੱਢ ਲਓ।
ਨਹੀਂ, ਅੱਜ ਲੱਗੇ ਕੱਢਣ।
ਪਾਣੀ ਨਾਲ ਜਿਹੜਾ ਜਾਂਦਾ।
ਹਾਂਜੀ, ਬੰਨ।
ਇੱਥੋਂ ਉੱਥੋਂ ਟੁੱਟਾ ਹੈ ਤੇ ਚਲੇ ਗਏ ਸਾਰੇ। ਪਹਿਲਾਂ ਆ ਉੱਪਰ ਉੱਪਰ ਚੜ੍ਹ ਕੇ ਇੱਥੇ ਤੇ ਆ ਜਾ। ਆ ਫੜਾ ਦੇ।
ਆ ਫੜਾ ਦੋ।
ਵਿੱਚ ਬੇੜੀ ਦੇ ਚੜ੍ਹ ਕੇ ਫੇਰ ਵੇਖ ਲਈ।
ਤੇ ਤੇਈ ਵਾਲਾ ਪਾਣੀ ਬਾਬਾ ਜੀ ਇੰਨਾ ਹੋ ਗਿਆ ਸੀ ਜਾਂ ਉਦੋਂ ਜ਼ਿਆਦਾ ਐਤਕੀ?
ਬਾਹਰ ਲਾਗੇ ਪਹੁੰਚ ਹੀ ਗਿਆ ਜੀ ਉਹ।